ਅੱਜ ਜਿੱਦਾਂ ਹੁਣ ਤੁਹਾਨੂੰ ਪਤਾ ਬਾਈ ਦਾ ਬਰਥਡੇ ਹੈ ਜੀ। ਬਰਥਡੇ ਦਾ ਵੈਸੇ ਲੰਘ ਲਿਆ, ਪੈਂਡਿੰਗ ਰੱਖਿਆ ਹੋਇਆ ਸੀਗਾ ਜੀ। ਅੱਜ ਲੱਗੇ ਆ ਜੀ ਕੇਕ ਕੱਟਣ ਬਾਈ ਦਾ। ਅਹ ਸਾਰੀਆਂ ਫੈਮਲੀਆਂ ਆਪਣੀਆਂ ਪਹੁੰਚ ਚੁੱਕੀਆਂ ਏ ਇੱਧਰ।
ਜੇ ਉਹਦਾ ਬਰਥਡੇ ਲੰਘ ਲਿਆ, ਅੱਜ ਕਿਉਂ ਮਨਾਉਣ ਲੱਗੇ ਹੋ ਦਸ ਦਿਨਾਂ ਬਾਅਦ? ਨਾਲੇ ਤੁਹਾਨੂੰ ਸਾਰਿਆਂ ਨੂੰ ਪਤਾ ਹੜ੍ਹ ਆਏ ਵੇ। ਇਹ ਵੀਡੀਓ 'ਚ ਤੂੰ ਉਹਨਾਂ ਦੀ ਗੱਲ ਵੀ ਕੀਤੀ, ਕਿਹਾ ਵੀ ਅਸੀਂ ਅਰਦਾਸ ਕਰਦੇ ਹਾਂ, ਹੁਣ ਤੂੰ ਕੇਕ ਕੱਟਣ ਲੱਗਿਆ, ਸ਼ਰਮ ਨਹੀਂ ਆਉਂਦੀ?
ਜਿਹੜਾ
ਮੈਂ ਉਹ ਗਿਰ ਗਿਆ ਉਹ।
ਚੱਲ ਕੋਈ ਨਾ, ਕੋਈ ਨਾ, ਕੋਈ
ਜਿੱਤ ਗਿਆ।
ਟੇਢਾ ਹੋ ਗਿਆ, ਚੱਲ ਕੋਈ ਨੀ।
ਉਹਨੂੰ ਤਾਂ ਕਹਿਤਾ ਰੁਕ ਜਾ ਹਾਲੇ, ਮੇਰਾ ਗਿਰ ਗਿਆ ਉਹ। ਜਿਹੜੀ ਮੁੱਛੜ ਵੀਡੀਓ ਬਣਾ ਰਿਹਾ, ਇਹ ਵੀ ਕਲਿੱਪ ਕਟਾ ਦਿੰਦੀ ਫਿਰ ਵਿੱਚੋਂ। ਨਾਲੇ ਤੂੰ ਹਰ ਇੱਕ ਚੀਜ਼ਾਂ ਦਾ ਵਲੋਗ ਬਣਾਉਂਦੀ, ਆਹੀ ਟੁੱਟੀਆਂ ਫੁੱਟੀਆਂ ਚੀਜ਼ਾਂ ਦਿਖਾਉਂਦੀ ਆ। ਜੇ ਉਹਨੇ ਵੀਡੀਓ ਬਣਾ ਲਈ ਸੀ ਫਿਰ ਕੀ ਹੋ ਗਿਆ?
ਮੈਨੂੰ ਕੜੀ ਚੌਲਾਂ ਦੀ ਖੁਸ਼ਬੂ ਆਉਂਦੀ।
ਕੜੀ ਚੌਲਾਂ ਦੀ ਖੁਸ਼ਬੂ ਕਿੱਥੇ ਤੇ ਆ ਗਈ ਤੈਨੂੰ?
ਖੁਸ਼ਬੂ ਆਉਂਦੀ ਹੈ, ਕੜੀ ਚੌਲਾਂ ਦੀ ਖੁਸ਼ਬੂ ਆਉਂਦੀ ਮੈਂ ਕਿਹਾ ਮੈਨੂੰ।
ਭੌਂਕਾ ਕਹਿੰਦਾ ਕੌਣ ਕਹਿੰਦਾ? ਤੇਰੀ ਪਰੀ ਕਹਿੰਦੀ ਆ ਜਿਹੜੀ ਤੇਰੇ ਸਾਹਮਣੇ ਬੈਠੀ ਆ। ਤੈਨੂੰ ਪਤਾ ਨਹੀਂ ਤੇਰੀ ਕੁੜੀ ਬਾਰੇ? ਕੜੀ ਚੌਲ ਤਾਂ ਇਹਦੀ ਰੂਹ ਦੀ ਖੁਰਾਕ ਆ। ਕਿਵੇਂ ਕਮਲਿਆਂ ਵਾਂਗੂ ਬੋਲਣ ਲੱਗੀ ਆ ਕੜੀ ਚੌਲ ਪਿੱਛੇ ਤਾਂ ਇਹ ਇੰਨੀ ਪਾਗਲ ਆ ਨਾ, ਪਤਾ ਨਹੀਂ ਕਿਉਂ।
ਸੋ ਅੱਜ ਇੱਕ ਖੁਸ਼ੀ ਦਾ ਦਿਨ ਹੈ। ਇਹ ਇੱਕ ਗੱਲ ਹੈਗੀ ਹੈ ਜੀ, ਸੈਲੀਬ੍ਰੇਟ ਕਰਦੇ ਰਹਿਣਾ ਚਾਹੀਦਾ ਹਰ ਇੱਕ ਚੀਜ਼ ਨੂੰ। ਬੇਸ਼ੱਕ ਪੂਰੇ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਗੱਲ ਹੋਰ ਤਰ੍ਹਾਂ ਦੀ ਚੱਲ ਰਹੀ ਹੈ ਪਾਣੀਆਂ ਕਰਕੇ।
ਨਾਲੇ ਇਹਨੂੰ ਪਤਾ ਵੀ ਸੀ ਲੋਕ ਸਾਨੂੰ ਕਹਿਣਗੇ ਤੁਸੀਂ ਗਲਤ ਕੰਮ ਕੀਤਾ, ਫਿਰ ਵੀ ਇਹਨੇ ਜਾਣ ਕੇ ਕੀਤਾ। ਬੇਸ਼ਰਮ ਲੋਕ ਨੇ ਇਹ। ਸੈਲੀਬ੍ਰੇਟ ਵੀ ਟਾਈਮ ਦੇ ਹਿਸਾਬ ਨਾਲ ਕਰਨਾ ਚਾਹੀਦਾ। ਪੰਜਾਬ 'ਚ ਤਾਂ ਹੜ੍ਹਾਂ ਨੇ ਤਬਾਹੀ ਮਚਾਈ ਪਈ ਆ, ਕਿਸੇ ਦਾ ਦੁੱਖ ਵੀ ਸਮਝਣਾ ਚਾਹੀਦਾ। ਤੁਸੀਂ ਦਸ ਦਿਨਾਂ ਬਾਅਦ ਜਨਮ ਦਿਨ ਮਨਾ ਰਹੇ ਹੋ, ਜੇ ਦਸ ਦਿਨ ਹੋਰ ਰੁਕ ਜਾਂਦੇ ਫਿਰ ਕੀ ਹੋ ਜਾਂਦਾ? ਨਾਲੇ ਤੁਸੀਂ ਜਨਮ ਦਿਨ ਵੀ ਉਹਦਾ ਤਾਂ ਮਨਾਇਆ ਕਿ ਸਾਡਾ ਵਲੋਗ ਬਣ ਜੂ, ਅੱਗੇ ਕਦੇ ਵੀ ਨਹੀਂ ਮਨਾਇਆ ਹੋਣਾ।
ਤੇ ਬੈਠਣਾ ਮੈਂ ਮੈਂ ਕਹਿੰਦਾ
ਭਾਜੀ ਨੂੰ ਇੱਧਰ ਬਿਠਾਉਣਾ ਹੈ। ਤੁਸੀਂ ਇੱਧਰ ਆਓ ਜੀ।
ਇੱਧਰ ਨੂੰ ਆਇਓ ਜੀ।
ਇੱਧਰ ਆ ਜਾਂਦਾ ਬਾਈ।
ਲਓ ਜੀ, ਸਾਡਾ ਆਏ ਹੈਪੀ ਵਾਲਾ ਬਰਥਡੇ ਇਹਦਾ ਮੁੰਡੇ ਦਾ।
ਹੈਪੀ ਵਾਲਾ ਪਾਰਟੀ।
ਹੈਪੀ ਵਾਲਾ।
ਇਹ ਸਾਰਾ ਕੁਝ ਡੱਡ ਕਰਕੇ ਕਰਦੇ ਆ, ਜੋ ਉਹ ਕਹਿੰਦੀ ਆ ਉਦਾਂ ਹੀ ਕਰਦੇ ਆ। ਹੁਣ ਵੀ ਦੇਖੋ ਕਿਵੇਂ ਉਹਨੂੰ ਬਿਠਾਉਣ ਲੱਗੀ ਆ, ਕਹਿੰਦੀ ਇੱਧਰ ਬਹਿ ਜਾ। ਹੁਣ ਕੇਕ ਚੱਕ ਕੇ ਮੂਹਰੇ ਹੋਈ ਫਿਰਦੀ ਆ। ਜੇ ਇਹਨੂੰ ਕੋਈ ਕੰਮ ਕਰਨ ਨੂੰ ਕਹਿ ਦੋ ਫਿਰ ਇਹ ਬਿਮਾਰ ਹੋ ਜਾਂਦੀ ਆ। ਭੌਂਕਾ ਦੇਖੋ ਕਿਵੇਂ ਦੇ ਮੂੰਹ ਬਣਾਈ ਜਾਂਦਾ।
ਇਤਿਹਾਸ ਰਚਿਆ ਹੋ ਗਿਆ, ਇਤਿਹਾਸ।
ਅੱਛਾ, ਇਤਿਹਾਸ ਰਚਿਆ ਗਿਆ ਅੱਜ।
ਇਤਿਹਾਸ ਰਚਿਆ ਗਿਆ ਅੱਜ
ਮੈਂ ਤਾਂ ਸੋਚਿਆ ਚੀਨੀ ਲਾਉਣੀ ਪੈਣੀ ਆਪਾਂ ਨੂੰ ਇਲੈਕਟ੍ਰੋਨਿਕ ਲਿਆ ਕੇ।
ਮੈਂ ਤਾਂ ਆਪ ਹਰਾਂ ਦਾ ਅੱਛੇ ਬੰਦੇ ਨਹੀਂ ਹੁੰਦੀ ਹੈਗੀ।
ਹੈਂ।
ਉਹ ਨਹੀਂ, ਮੈਂ ਆਪ ਉਹੀ ਕਹਿਣ ਲੱਗਾ ਵੀ ਅੱਗੇ ਤਾਂ ਇਹ ਇੱਕ ਵਾਰ ਪਵਾਇਆ ਜਦੇ ਬੰਦ।
ਅੱਗੇ ਜਿੱਤ ਜਿੱਤ ਬੰਦ ਹੋ ਜਾਂਦੀ ਹੈ।
ਇਤਿਹਾਸ ਤਾਂ ਉਹਦਾ ਰਚਿਆ ਗਿਆ ਜਿਹਨੇ ਪਹਿਲੀ ਵਾਰ ਇੰਨੇ ਜਣਿਆਂ 'ਚ ਜਨਮ ਦਿਨ ਮਨਾਇਆ। ਉਹ ਵੀ ਕਹਿੰਦਾ ਹੋਣਾ ਅੱਗੇ ਤਾਂ ਮੈਨੂੰ ਪੁੱਛਦੇ ਨਹੀਂ, ਸਾਰਾ ਦਿਨ ਖੇਤਾਂ 'ਚ ਕੰਮ ਲਾਈ ਰੱਖਦੇ, ਅੱਜ ਵਲੋਗ ਪਿੱਛੇ ਮੇਰਾ ਜਨਮ ਦਿਨ ਮਨਾਤਾ। ਜੇ ਉਹਦਾ ਜਨਮ ਦਿਨ ਮਨਾਉਣ ਲੱਗੇ ਸੀ, ਉਹਨੂੰ ਵੀ ਨਵੇਂ ਕੱਪੜੇ ਪਵਾਉਂਦੇ, ਉਹ ਪੁਰਾਣਿਆਂ 'ਚ ਬਿਠਾਇਆ। ਤੁਸੀਂ ਆਪ ਸਾਰਿਆਂ ਨੇ ਨਵੇਂ ਪਾਏ ਵੇ ਆ।
ਆਇਓ ਜੀ ਭਾਈ ਸਾਹਿਬ, ਆਓ ਤੁਸੀਂ ਇੱਧਰ ਪਹਿਲਾਂ।
ਭਾਈ ਸਾਹਿਬ ਨੂੰ ਪਹਿਲਾਂ ਬਿਠਾਂਦਾ ਇੱਧਰ, ਡੱਡ ਦੀ ਸੱਸ ਨਾਲ ਜੋੜੀ ਬਣਾ ਕੇ ਤੂੰ ਬਹਿ ਗਿਆ। ਡੱਡ ਪਿੱਛੇ ਪਤਾ ਨਹੀਂ ਕਿਹਨੂੰ ਕਹੀ ਜਾਂਦੀ ਹੈ ਕਿੰਨੇ ਸੋਹਣੇ ਟੋਪਸ ਪਾ ਕੇ ਆਈ ਆ, ਇਹ ਬਸ ਦੂਜਿਆਂ ਦੀ ਚੀਜ਼ਾਂ ਦੇਖਦੀ ਰਹਿੰਦੀ ਆ।
ਲਿਆਓ ਵੀ ਲਿਆਓ, ਜਲਦੀ ਲਿਆਓ।
ਚਲੋ
ਲਓ ਬਾਈ।
ਚਲੋ, ਆ ਜਾਓ ਵਾਰੀ ਵਾਰੀ ਸੇ। ਦੀਦੀ, ਆ ਜਾਓ ਤੁਸੀਂ।
ਆਂਟੀ ਦੇਖੋ ਕਿਵੇਂ ਡਰਾਮੇ ਕਰਨ ਲੱਗੀ ਆ ਵੀਡੀਓ ਦੇ ਚੱਕਰ 'ਚ, ਉੱਦਾਂ ਕਦੇ ਪਿਆਰ ਕਰਿਆ ਨਹੀਂ ਹੋਣਾ, ਨਾਲੇ ਦੇਖਦੀ ਵੀ ਆ ਮੇਰੀ ਵੀਡੀਓ ਬਣਦੀ ਹੈ ਕਿ ਨਹੀਂ। ਆਂਟੀ ਇਕੱਲਾ ਵੀਡੀਓ 'ਚ ਇੱਦਾਂ ਕਰਕੇ ਨਾ ਦਿਖਾ, ਅਸਲ 'ਚ ਵੀ ਕਰਿਆ ਕਰ, ਦੋਨਾਂ ਨੂੰ ਇੱਕ ਬਰਾਬਰ ਸਮਝਿਆ ਕਰ, ਇਹਨੂੰ ਤਾਂ ਸਾਰਾ ਦਿਨ ਤੁਸੀਂ ਕੰਮ ਲਈ ਰੱਖਦੇ ਹੋ। ਡੱਡ ਨੇ ਮਾਰਤਾ ਆਰਡਰ, ਆ ਜਾਓ ਸਾਰੇ ਵਾਰੀ ਵਾਰੀ ਸਿਰ ਪਾਓ ਸ਼ਗਨ।
ਉੱਤੀ ਜੁੱਤੀ ਕੀ ਸਿੱਧੀ ਪਾਈ ਹੋਈ ਹੈ,
ਆ ਮੈਨੂੰ ਫੜਾ ਦੇ।
ਬਾਬਾ ਜੀ, ਮੈਂ ਰੱਖ ਸਕਦੀ ਹਾਂ, ਮੈਂ ਰੱਖ ਸਕਦੀ ਹਾਂ ਤਾਂ।
ਜੋ ਮਰਜ਼ੀ ਲੈ ਲਓ, ਕੋਈ ਚੱਕਰ ਨਹੀਂ। ਇੱਥੇ ਆਪਣਾ ਕਿਹੜਾ ਬੰਦਾ ਉਹ ਰੱਖ
ਹਾਂ, ਇਹ ਗੱਲ ਤਾਂ ਹੈਗੀ ਆ।
ਇਹਦੀ ਭੈਣ ਨੇ ਇਹਨੂੰ ਸ਼ਗਨ ਦਿੱਤਾ, ਡੱਡ ਪੈਸੇ ਦੀ ਦੇਖੋ ਕਿੰਨੀ ਭੁੱਖੀ, ਆਪ ਚੱਕ ਲਿਆ ਸ਼ਗਨ ਵਾਲਾ ਕਾਰਡ, ਕਹਿੰਦੀ ਮੈਂ ਰੱਖ ਸਕਦੀ ਹਾਂ ਇਹ ਤਾਂ। ਇੱਦਾਂ ਦੀ ਵਲੋਗਰ ਪੈਸਿਆਂ ਦੀ ਇੰਨੀ ਲਾਲਚੀ, ਇਹਦੇ ਵਰਗਾ ਕੋਈ ਨਹੀਂ ਹੈਗਾ ਜਿੱਦਾਂ ਦੀ ਇਹ ਆ। ਭੌਂਕਾ ਤੇ ਡੱਡ ਪੈਸਿਆਂ ਦੇ ਇੰਨੇ ਭੁੱਖੇ ਆ ਨਾ, ਇਹ ਆਪਣੀ ਇੱਜ਼ਤ ਵੀ ਨਹੀਂ ਦੇਖਦੇ, ਪੈਸੇ ਪਿੱਛੇ ਕੁਛ ਮਰਜ਼ੀ ਕਰਾ ਲਓ ਇਹਨਾਂ ਤੋਂ।
ਕੋਈ ਨਹੀਂ, ਇਹਦਾ ਪਿਆਰ
ਚੱਕ ਲੈ, ਚੱਕ ਲੈ।
ਲੈ ਭਾਈ ਆ ਤੂੰ ਸਾਹਿਬ ਦਾ।
ਆਏ ਮੈਂ ਕਿਹਾ ਵੀ ਤੂੰ ਚੱਕ ਲਾ। ਆਏ ਤਾਂ ਮੇਰੇ ਕੋਲ ਹੀ ਆ।
ਹਾਂ, ਇਹ ਗੱਲ ਤਾਂ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ।
ਦਾਂਦੋ ਵੀ ਪੂਰੀ ਚਲਾਕ ਆ, ਜਦ ਦੂਜਾ ਕਾਰਡ ਆਇਆ ਸ਼ਗਨ ਦਾ ਨਾਲ ਇਹ ਕਹਿਤਾ ਇਹ ਮੈਂ ਚੱਕ ਲਾਂ। ਦਾਂਦੋ ਨੂੰ ਪਤਾ ਸੀ ਡੱਡ ਕਿਤੇ ਫਿਰ ਨਾ ਚੱਕ ਲੇ, ਨਾ ਮੰਗਣ ਜੋਗੀ, ਉਹਦੇ ਘਰ ਵਾਲੇ ਨੇ ਵੀ ਨਾਲੇ ਕਹਿਤਾ ਇਹ ਤੂੰ ਸਾਂਭ ਲਾ। ਭੌਂਕੇ ਜੇ ਇਹ ਗੱਲ ਤਾਂ ਹੈਗੀ, ਇਹਦੇ 'ਚ ਕੋਈ ਸ਼ੱਕ ਨਹੀਂ, ਫਿਰ ਜਿਹੜੀ ਤੇਰੇ ਸਾਹਮਣੇ ਬੈਠੀ ਇਹਨੂੰ ਤਾਂ ਰੋਕ ਲੈ, ਤੇਰੇ ਸਿਰ 'ਚ ਬੈਠੀ ਖੇਪ ਹੋਈ ਜਾਂਦੀ ਆ।
ਪੂਰਾ ਕਰ ਲਈ। ਇਹਦਾ ਲੈਂਦਾ ਬਲੌਗ।
ਯਾ ਭਾਈ।
ਡੱਡ ਉਹਨੇ ਤੈਨੂੰ ਨਹੀਂ ਪੁੱਛਿਆ, ਮੁੱਛੜ ਨੂੰ ਪੁੱਛਿਆ, ਲੱਗੀਆਂ ਤੂੰ ਹੱਥ ਮਾਰਨ। ਦੇਖੋ ਇਹ ਹੁਣ ਨਹੀਂ ਉੱਠੀ, ਜਦ ਕੁਝ ਚੱਕਣਾ ਸੀ ਉਦੋਂ ਕੇਕ ਲੈ ਕੇ ਮੂਹਰੇ ਬੈਠੀ ਸੀ। ਲੈਦਾ ਬਲੋਗ ਇਹ ਬਣਾਏਗੀ, ਹੋਰ ਕੋਈ ਕੰਟੈਂਟ ਤਾਂ ਹੈ ਨਹੀਂ ਤੇਰੇ ਕੋਲ, ਬਸ ਕੱਲੀਆਂ ਜਬਲੀਆਂ ਨੇ, ਉਹੀ ਮਾਰਦੇ ਰਹਿੰਦੇ ਹੋ। ਵਲੋਗ ਲਈ ਤਾਂ ਇਹਦਾ ਜਨਮ ਦਿਨ ਮਨਾਇਆ ਨਹੀਂ, ਕਿੱਥੇ ਮਨਾਉਣਾ ਸੀ ਤੁਸੀਂ?
ਹੈਪੀ ਬਰਥਡੇ ਬਾਈ।
ਆਪਣੀ ਮਰਜ਼ੀ ਨਾਲ ਖਾਈ ਜਾਂਦੇ, ਪੁੱਛ ਲੋ ਜ਼ਿਆਦਾ ਖਾਣਾ ਘੱਟ ਖਾਣਾ।
ਚੱਲ ਉਹ ਖੜੀ ਆ ਇਹ।
ਗਲਤੀ ਕਰੀ ਮਿਰਚਾਂ ਪਾ ਦੇਣੀਆਂ, ਗਲਤੀ ਕਰੀ ਮਿਰਚਾਂ ਪਾ ਦੇਣੀਆਂ ਤੀਆਂ।
ਹਜੇ ਮੈਂ ਗੱਲਾਂ ਨਹੀਂ ਲਵੇੜਨ ਨੂੰ ਫਿਰਦਾ ਤਾ।
ਬਾਜੀ ਪੁੱਛ ਕੇ ਥੋੜ੍ਹੀ ਖਵਾਈ ਦਾ, ਇਹ ਤਾਂ ਖਵਾਉਣ ਵਾਲੇ ਨੂੰ ਅਕਲ ਹੋਣੀ ਚਾਹੀਦੀ ਆ ਕਿੰਨਾ ਕੁ ਖਵਾਉਣਾ। ਇਹ ਪਾਗਲੇ ਤੇਰਾ ਜੇਠ ਆ, ਤੂੰ ਮਜ਼ਾਕ ਕਰਨ ਲੱਗੀ ਆ, ਤਾਂ ਹੀ ਤੈਨੂੰ ਲੋਕ ਕਹਿੰਦੇ ਆ ਤੈਨੂੰ ਅਕਲ ਨਹੀਂ ਹੈਗੀ, ਤੂੰ ਸੁੱਡਲ ਆ। ਸ਼ਗਨ ਵਾਲਾ ਕਾਰਡ ਇਹਦੇ ਹੱਥ 'ਚ ਹੀ ਆ, ਹਲੇ ਤੱਕ ਦਾਂਦੋ ਨੂੰ ਵਾਪਸ ਨਹੀਂ ਕੀਤਾ ਇਹਨੇ, ਹੁਣ ਕਰਨਾ ਨਹੀਂ, ਆਪਣੇ ਕੋਲ ਹੀ ਰੱਖ ਲੈਣਾ ਇਹਨੇ। ਲੋਕਾਂ ਨੇ ਇਹਨੂੰ comment ਵੀ ਕੀਤੇ ਸ਼ਗਨ ਵਾਲਾ ਕਾਰਡ ਦੇਖ ਕੇ, ਕਹਿੰਦੇ ਤੂੰ ਦਿੱਤਾ ਨਹੀਂ। ਇਹ ਪਤਾ ਕੀ ਕਹਿੰਦੀ ਹੈ, ਕਹਿੰਦੀ ਮੈਂ ਦਿੱਤਾ ਏ, ਅਸੀਂ ਦਿਖਾਇਆ ਨਹੀਂ ਵਿੱਚ। ਚਲਾਕ ਤਾਂ ਇਹ ਬਹੁਤ ਸਮਝਦੀ ਆ ਆਪਣੇ ਆਪ ਨੂੰ, ਜਦ ਚੱਕਣ ਵਾਲਾ ਦਿਖਾਤਾ ਦੇਣ ਵਾਲਾ ਵੀ ਫਿਰ ਦਿਖਾ ਦਿੰਦੀ ਡੰਗਰੇ।
ਮੈਂ ਇੱਕ ਗੱਲ ਆ ਜੀ, ਇੱਕ ਤਾਂ ਹੋਵੇ ਜਨਮ ਦਿਨ, ਉੱਪਰ ਦੇ ਹੋਵੇ ਫੈਮਿਲੀ ਐਡੀ ਬੜੀ, ਜਾਂ ਹੋਵੇ ਵਿਆਹ, ਬੰਦਾ ਮਿੱਠਾ ਖਾਂਦਾ ਖਾਂਦਾ ਅੱਕ ਜਾਂਦਾ ਜੀ।
ਹੂੰ ਹੂੰ
ਵਿਆਹ ਨੂੰ ਵੀ ਹਰੇਕ ਬੰਦਾ ਤੁਹਾਨੂੰ ਦਿੰਦਾ ਮੂੰਹ 'ਚ ਲੱਡੂ।
ਸਾਡੀ ਵੀ ਤੀ ਦੱਸਦਾ ਰਵਿੰਦਰ ਵੀਰ ਚ।
ਤੇ ਗਿਫਟ ਸਾਡੇ ਆ ਭਾਈ ਮੰਮੀ ਨਾਲ ਦੇ ਦਿੱਤਾ।
ਮੁੱਛੜ ਕਹਿੰਦਾ ਮੈਂ ਕਿਉਂ ਪਿੱਛੇ ਰਵਾਂ, ਮੈਂ ਵੀ ਬਲੌਗਰ ਆ, ਮੈਂ ਵੀ ਕੁਛ ਨਾ ਕੁਛ ਬੋਲੂੰ ਚਾਹੇ ਭੋਰ ਕੇ ਜਾਵਾਂ। ਫਿਰ ਲੱਗ ਗਿਆ ਜਬਲੀਆਂ ਮਾਰਨ ਡੱਡ, ਦੇਖੋ ਕਿਵੇਂ ਦੇਖਦੀ ਆ। ਜਦ ਉਹਨੇ ਕਿਹਾ ਵਿਆਹ 'ਚ ਹਰ ਇੱਕ ਬੰਦਾ ਮੂੰਹ 'ਚ ਲੱਡੂ ਤੁੰਨ ਦਿੰਦਾ। ਹੱਡ ਬੀਤੀ ਤਾਂ ਤੇਰੇ ਵਿਚਾਰੇ ਨੇ ਬਹੁਤ ਵਾਰ ਦੱਸਤੀ, ਪਰ ਤੈਨੂੰ ਸਮਝ ਨਹੀਂ ਆਉਂਦੀ ਉਹਦੀ।
ਹੁਣ ਸਾਲਾ ਸਾਹਿਬ ਗਿਫਟ ਦਊਂਗੇ ਤੈਨੂੰ, ਗਿਫਟ ਦੇਣਾ ਉਹਨਾਂ ਨੇ ਇੱਕ ਅੱਧਾ ਕੋਈ। ਹਾਂ,
ਤੂੰ ਆਏ ਕਰ ਬਸ, ਗਾਂ ਸਿੱਖੀ ਵੀ ਵੀਰ ਨਾਲ ਚਵਾ ਦਿਆ ਕਰਾਂਗੇ।
ਭੌਂਕੇ ਤੈਨੂੰ ਲੈਣਾ ਹੀ ਆਂਦਾ, ਦੇਣਾ ਥੋੜ੍ਹੀ ਆਂਦਾ। ਪਹਿਲਾਂ ਤੇਰੀ ਕੁੜੀ ਨੇ ਚੱਕ ਲਿਆ ਉਹਦਾ ਗਿਫਟ, ਹੁਣ ਆਪਣੇ ਮੁੰਡੇ ਨੂੰ ਦਵਾ ਦੇ। ਡੱਡ ਤੇਰੇ ਨਾਲੋਂ ਤਾਂ ਤੇਰਾ ਭਰਾ ਚੰਗਾ, ਉਹਨੇ ਹਾਂ 'ਚ ਹਾਂ ਤਾਂ ਮਿਲਾਤੀ। ਜੇ ਤੂੰ ਹੁੰਦੀ ਤੂੰ ਤਾਂ ਚੀਕਾਂ ਮਾਰਨੀਆਂ ਸੀ, ਮੈਨੂੰ ਇੱਦਾਂ ਕਿਉਂ ਕਹਿਤਾ। ਮੇਰੇ ਬਾਪ ਨੇ ਮੈਨੂੰ ਇੰਨੀ ਪੜ੍ਹਾਈ ਕਰਵਾਈ ਆ, ਮੈਂ ਗਾਂ ਚੋਊਂਗੀ।
ਆਓ ਭਾਈ ਪਲੇਟਾਂ 'ਚ ਫਿਰ ਕੇਕ ਵੰਡੀਏ। ਕੇਕ ਹੈ ਬਾਹਰੋਂ ਖੁੱਲ੍ਹਾ ਜਿਹਾ, ਕੋਈ ਨੀ। ਕੇਕ ਇੱਕ ਹੋਰ ਪਿਆ। ਹਾਂ ਪਿਆ ਦੇ।
ਇਹ ਤਾਂ ਜਿਹਨੇ ਲੈਣਾ ਹੋਊਗਾ ਫਿਰ ਦੋਰੇ ਦੇ ਦੂੰਗੇ ਨਾ।
ਹਾਂ, ਆਹੋ ਆਹੋ, ਠੀਕ ਆ।
ਅਗਲਾ ਅਗਲਾ ਇੰਨਾ ਖਾਂਦਾ ਨਹੀਂ।
ਮੁੱਛੜ ਵੀ ਕਿਚਨ 'ਚ ਵੜ ਕੇ ਵੀਡੀਓ ਬਣਾਉਣ ਲੱਗ ਗਿਆ ਭੌਂਕੇ ਦੇ ਜਨੌਰ ਵਾਂਗੂ। ਇਹਨੂੰ ਇੰਨੀ ਅਕਲ ਨਹੀਂ ਹੈਗੀ, ਸਾਡੇ ਘਰੇ ਚਾਰ ਰਿਸ਼ਤੇਦਾਰ ਆਏ, ਅਸੀਂ ਉਹਨਾਂ ਕੋਲ ਜਾ ਕੇ ਬੈਠੀਏ। ਵੀਡੀਓ ਦੀ ਪੈ ਗਈ ਸਾਲੇ ਨੂੰ। ਤਾਂ ਹੀ ਤਾਂ ਲੋਕ ਕਹਿੰਦੇ ਆ ਇਹ ਭੌਂਕੇ ਦੇ ਜਨੌਰ ਵਰਗਾ ਏ, ਉਹਦੀ ਕਾਪੀ ਆ। ਪਹਿਲਾਂ ਭੌਂਕੇ ਨੇ ਬੇਇੱਜ਼ਤੀ ਕਰਾਉਣ 'ਚ ਕੋਈ ਕਸਰ ਨਹੀਂ ਛੱਡੀ, ਹੁਣ ਇਹ ਨਹੀਂ ਛੱਡ ਰਿਹਾ। ਇਹ ਵੀ ਪੂਰੀਆਂ ਸੁਰਖੀਆਂ 'ਚ ਅੱਜ ਕੱਲ੍ਹ। ਕਮੈਂਟਾਂ 'ਚ ਲੋਕਾਂ ਤੋਂ ਹਾਰ ਪਵਾਉਂਦਾ ਜੁੱਤੀਆਂ ਦੇ।
ਵੀ ਸੇਬੇ ਜਿਹੇ ਲਮਕਾ ਲਈ ਕਾਂਟੇ।
ਚਾਕਲੇਟ ਨਹੀਂ, ਹੈਵੀ ਪੈਂਦੇ ਨਹੀਂ ਭਈਆ, ਲਾਈਟ weight ਆ, ਇਹਨਾਂ ਦੀ weight ਨਹੀਂ ਹੈਗਾ।
ਹਾਂ,
ਆਪਾਂ ਜਾਣੇ ਦੇ ਤਾਰ ਲੈਣੇ ਆ। ਆ ਤਾਂ ਪਹਿਲਾਂ ਹੀ ਸਲਾਹ ਕਰਕੇ ਬੈਠੀ ਆ ਤੇਰੀਆਂ ਦੋ ਕਹਿੰਦੀ।
ਮੁੱਛੜ ਵੀ ਡੱਡ ਵਾਂਗ ਹੋ ਗਿਆ ਤਿਆਰ, ਜਿੱਦਾਂ ਉਹ ਕਰਦੀ ਹੁੰਦੀ ਆ ਇੱਦਾਂ ਹੀ ਇਹ ਲੱਗਿਆ ਕਰਨ, ਆਪਣੀ ਭੈਣ ਦੀ ਲੱਗਿਆ ਬੇਇੱਜ਼ਤੀ ਕਰਨ। ਕਹਿੰਦਾ ਇਹ ਕੀ ਸੇਬੇ ਜੇ ਲਮਕਾਏ ਆ। ਇਹ ਮੁੱਛੜ ਦੀ ਉਹੀ ਭੈਣ ਆ ਜਦ ਡੱਡ ਨੇ ਇਹਦੀ ਬੇਇੱਜ਼ਤੀ ਕਰੀ ਸੀ, ਕਹਿ ਰਹੀ ਸੀ ਇਹਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਦੰਦ ਤੁਸੀਂ ਬਸ ਆਹੀ ਕੰਮ ਕਰਨਾ, ਹੋਰ ਤਾਂ ਕੁਛ ਕਰਨਾ ਨਹੀਂ। ਨਣਦ ਉਹਦੀ ਬੋਲਣ ਲੱਗੀ ਸੀ ਪਰ ਬੋਲੀ ਨਹੀਂ, ਚੁੱਪ ਕਰ ਗਈ।
ਇਹ ਸੋਚ ਲੂੰਗੇ ਵੀ ਇੱਕ ਗਿਫਟ ਹੋਰ ਦੇ ਤਾ।
ਕਹਿੰਦੀ ਤੇਰਾ ਹੋ ਗਿਆ। ਆਓ ਬਈ ਜੈਸੇ ਤਾਂ ਸਾਰੇ
ਨੀਲੇ ਨੂੰ
ਡੱਡ ਖਾਣ ਸੂਰੀ ਉੱਥੀ ਉਹ ਖੜੀ ਖਾਈ ਜਾਂਦੀ ਆ। ਇੱਦਾਂ ਨਹੀਂ ਹੈਗਾ ਜਿਹੜੇ ਬਾਹਰ ਬੈਠੇ ਆ ਪਹਿਲਾਂ ਉਹਨਾਂ ਨੂੰ ਖਵਾਦਾ, ਪਹਿਲਾਂ ਆਪਣੇ ਢਿੱਡ ਦਾ ਫਿਕਰ ਪੈ ਗਿਆ।
ਵੀ ਦੇ ਦੋ ਕੇਕ ਕੂਕ ਉੱਧਰ।
ਅਗਲਾ ਕੇਕ ਬਣਾ ਦੇ। ਨਹੀਂ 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 ਬਸ।
ਮੰਮੀ ਖਾ ਲਓ, ਹੱਦ ਹੋ ਗਈ। ਇਹ ਮਿੱਠਾ ਤਾਂ ਮੰਮੀ ਨੇ ਖਾਣਾ ਹੀ।
ਢਿੱਡ ਫੜ ਕੇ ਬਹਿ ਗਈ ਹੁਣ ਕੰਮ ਕਰਨ ਦੀ ਮਾਰੀ। ਅੱਜ ਤਾਂ ਆਰਾਮ ਨਾਲ ਖਾ ਰਹੀ ਆ, ਅੱਜ ਨਹੀਂ ਪਾਇਆ ਇੱਕੋ ਲਖਤ ਮੂੰਹ 'ਚ। ਮੁੱਛੜਾ ਜੇ ਤੇਰੀ ਮੰਮੀ ਨੇ ਮਿੱਠਾ ਖਾਣਾ ਨਹੀਂ ਫਿਰ ਉਹਨੂੰ ਕਹਿ ਕਿਉਂ ਰਿਹਾ, ਹੱਦ ਹੋ ਗਈ।
ਇਹ ਮੈਂ ਤਾਂ ਆ ਨਹੀਂ ਖਾਂਦੇ, ਨਮਕੀਨ ਚੀਜ਼ ਵੀ ਖਾ ਲਓ ਮਾੜੀ ਮੋਟੀ।
ਨਹੀਂ, ਮੈਂ ਖਾ ਨਹੀਂ ਸਕਦਾ। ਉਧਰ ਦੋ ਮੇਰੇ ਨਾਲ ਦੇ ਗੱਲ। ਇਹ ਤਾਂ ਮੈਂ ਲੈਣ ਗਿਆ ਮੈਂ ਤਾਂ ਮੈਂ ਹੋਰ ਰੱਖ ਰੱਖ ਲੈ।
ਇੱਕ ਰੱਖ ਵੀ ਦੇ।
ਪਤੰਦਰਾਂ ਦੇ ਕੰਮ ਤਾਂ ਦੇਖੋ ਇਹਨਾਂ ਨੇ ਕੀ ਕੀਤਾ, ਡਿਸਪੋਜ਼ਲ ਗਲਾਸ ਤੇ ਪਲੇਟਾਂ ਰੱਖ ਰੱਖੇ ਆ ਧੋਣ ਦੇ ਮਾਰੇ। ਥੋੜ੍ਹੇ ਕੁ ਜਣੇ ਬੁਲਾਏ ਆ ਆਪਣੇ ਰਿਸ਼ਤੇਦਾਰ, ਇੱਦਾਂ ਨਹੀਂ ਹੈਗਾ ਅਸੀਂ ਆਪਣੇ ਘਰ ਦੇ ਭਾਂਡੇ ਵਰਤ ਲਈਏ। ਮੁੱਛੜ ਦੇ ਕੰਮ ਦੇਖ ਲਓ, ਛੋਟੀ ਜਿਹੀ ਪਲੇਟ ਆ, ਇਕੱਠੇ ਦੋ ਧਰੀ ਜਾਂਦੇ ਆ। ਪਹਿਲਾਂ ਤਾਂ ਉਹਨੂੰ ਖਾ ਲੈਣ ਦੇ।
ਹਾਂ, ਮੈਂ ਕਿਹਾ ਵੀ ਬੋਲ ਹਜੇ ਬੈਠਿਆ ਜਿਹਾ ਲੱਗਦਾ।
ਹੋਰ ਹੁੰਦੇ ਹਜੇ ਬੁਖਾਰ ਆ ਥੋੜਾ ਜਿਹਾ, ਹਜੇ ਕਸਰ ਹੈ।
ਹੂੰ।
ਪੂਰਾ ਨਹੀਂ ਨਾ ਖੜਾ ਹੋਇਆ।
ਖੁੱਲ ਗਿਆ ਸਰੀਰ ਐ ਵੀ ਮੈਂ ਉੱਠ ਕੇ ਨਹਾ ਵੀ ਲਈ ਅੱਜ।
ਅੱਛਾ ਅੱਛਾ।
ਲੈ ਦੋ ਦਿਨ ਹੋ ਗਏ ਮੇਰੇ ਤਾਂ ਨਹਾ ਨਹੀਂ ਹੋਇਆ।
ਹਾਂ।
ਆਂਟੀ ਲੱਗਦਾ ਭੁੱਲ ਗਈ ਆਪਣੀਆਂ ਕਹੀਆਂ ਹੋਈਆਂ ਗੱਲਾਂ। ਆਂਟੀ, ਪਿੱਛੇ ਜਿਹੇ ਤੂੰ ਕੀ ਕਿਹਾ ਸੀ? ਜਿੰਨੀ ਮਰਜ਼ੀ ਠੰਡ ਹੋਵੇ, ਚਾਹੇ ਮੈਂ ਬਿਮਾਰ ਹੋਵਾਂ, ਨਹਾਏ ਬਿਨਾਂ ਨਹੀਂ ਰਹਿ ਸਕਦੀ ਮੈਂ। ਮੈਨੂੰ ਤਾਂ ਹੋਰੇ ਕੁਛ ਹੁੰਦਾ ਜਦ ਮੈਂ ਨਹਾਵਾਂ ਨਾ। ਯਾਦ ਰੱਖਿਆ ਕਰੋ ਆਪਣੀਆਂ ਕਹੀਆਂ ਹੋਈਆਂ ਗੱਲਾਂ, ਹੁਣ ਹੋਰੇ ਕੁਛ ਕਹੀ ਜਾਂਦੇ ਹੋ।
ਹਾਂ ਵੀ ਕਿਸ ਹਾਂ।
ਮੰਮੀ ਨੇ ਮੈਨੂੰ ਪਹਿਲਾਂ ਫੋਨ ਕਰਿਆ ਤਾਂ ਵੀ ਹਲੇ ਤੇਰਾ ਬਾਪ ਵੀ ਨਹੀਂ ਆਇਆ, ਰੰਗ ਲੈਣ ਗਏ ਵੇ, ਕਿਉਂਕਿ ਰੰਗ ਵਾਲੇ ਭਾਈ ਲੱਗੇ ਹੋਏ ਆ।
ਹੂੰ, ਵੀਡੀਓ ਚ ਤਾਂ ਇੱਜ਼ਤ ਨਾਲ ਬੋਲੀ ਦਾ ਬਾਪ ਵੀ ਨਹੀਂ ਆਇਆ।
ਆਹ ਮੰਮੀ ਨੇ ਜਿੱਦਾਂ ਕਹਿਤਾ ਪਾਪਾ ਵੀ ਨਹੀਂ ਆਏ ਵੀ।
ਮੁਛੜਾ ਕੱਲਾ ਵੀਡੀਓ 'ਚ ਕਿਉਂ ਇੱਜ਼ਤ ਨਾਲ ਬੋਲੀਦਾ ਹੁੰਦਾ? ਉਹਨੂੰ ਇਦਾਂ ਵੀ ਕਹੇ, ਅਸਲ 'ਚ ਵੀ ਇਦਾਂ ਬੋਲੀਦਾ ਹੁੰਦਾ। ਤੁਹਾਡਾ ਇੱਥੋਂ ਪਤਾ ਲੱਗਦਾ ਤੁਸੀਂ ਵੀਡੀਓ ਲਈ ਕਰਦੇ ਹੋ ਸਾਰਾ ਦਿਖਾਵਾ। ਡੱਡ, ਤੇਰੀ ਮੰਮੀ ਨੇ ਨਹੀਂ ਕਿਹਾ, ਤੂੰ ਝੂਠ ਨਾ ਬੋਲ। ਤੇਰੇ ਵਲੋਗਾਂ 'ਚ ਤੇਰੇ ਮੂੰਹ ਤੋਂ ਇੰਨੇ ਵਾਰ ਸੁਣਿਆ।
ਸੌ ਰੁਪਏ ਦਾ ਆਇਆ ਸਾਰਾ ਇਹ।
ਇਹ ਤਾਂ ਸੌਦਾ ਵਧੀਆ ਇਹ।
ਮੈਂ ਤਾਂ ਹੀ ਤਾਂ ਕਹਿਣੀ ਆ ਵੀ ਇਹ ਕਿੰਨੇ ਟਾਈਮ ਜੇ ਕੱਢ ਕੇ ਇਹਨੇ ਸੱਤ ਅੱਠ ਮਹੀਨੇ ਵੀ ਕੱਢ ਕੇ ਤਾਂ ਵੀ ਆਪਣੇ ਦੋ ਸੌ ਵਸੂਲ ਹੋ ਜੂ।
ਹਾਂ
ਵੈਸੇ ਗੱਲ ਕਰਦੀ ਮੈਂ, ਟਾਈਮ ਪੀਸ ਤਾਂ ਚੱਲੀ ਹੋ ਜਾਣਾ।
ਹਾਂ, ਨਹੀਂ।
ਡੱਡ ਸਮਾਨ ਵੀ ਉਹ ਲੈਂਦੀ ਆ ਜਿਹਦੇ 'ਚੋਂ ਪੈਸੇ ਵਸੂਲ ਹੋ ਜਾਣ, ਨਾਲੇ ਇੰਨੇ ਪੈਸੇ ਕਮਾਉਂਦੇ ਆ ਫਿਰ ਵੀ ਇੰਨੀ ਕੰਜੂਸੀ ਕਰਦੇ ਆ, ਸਾਰਾ ਦਿਨ ਰੋਂਦੇ ਰਹਿੰਦੇ ਆ। ਇਹਨਾਂ ਵਾਂਗੂ ਤਾਂ ਦਿਹਾੜੀ ਵਾਲੇ ਵੀ ਨਹੀਂ ਕਰਦੇ ਜਿੱਦਾਂ ਇਹ ਕਰਦੇ ਨੇ, ਅਗਲੇ ਵਧੀਆ ਰੋਟੀ ਖਾਂਦੇ ਆ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, like, share, comment ਕਰਨਾ ਨਾ ਭੁੱਲਿਓ।